ਹਾਂਜੀ, ਖੜੇ ਆ ਨੈਸ਼ਨਲ ਹਾਈਵੇ 44 ਉੱਪਰ, ਜਿੱਥੇ ਕਿ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਸ਼੍ਰੀ ਫਤਹਿਗੜ੍ਹ ਸਾਹਿਬ ਜਾ ਰਹੀਆਂ ਸੰਗਤਾਂ ਨੇ, ਨਤਮਸਤਕ ਹੋਣ ਜਾ ਰਹੀਆਂ ਸੰਗਤਾਂ ਨੇ, ਉਹਨਾਂ ਦੇ ਵਾਸਤੇ ਲੰਗਰ ਲਗਾਏ ਗਏ ਨੇ। ਪਿੰਡ ਭੱਠਲ ਦੇ ਸਮੂਹ ਵਾਸੀਆਂ ਵੱਲੋਂ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਏ ਗਏ ਨੇ। ਆਓ ਕਰ ਲੈਂਦੇ ਹਾਂ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਆ ਜੀ।
ਹਾਂਜੀ ਮਨਦੀਪ ਜੀ, ਲੰਗਰ ਲਗਾਏ ਗਏ ਨੇ ਸੰਗਤਾਂ ਵਾਸਤੇ, ਕੀ ਸੰਦੇਸ਼ ਦੇਣਾ ਚਾਹੋਗੇ ਇਹਨਾਂ ਸ਼ਹੀਦੀ ਦਿਨਾਂ ਦੇ ਬਾਰੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਸਾਡੇ ਇੱਥੇ ਲੰਗਰਾਂ ਤੇ ਪਹੁੰਚ ਕੇ ਕਵਰੇਜ ਕੀਤੀ। ਦੇਖੋ ਜੀ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਸਾਡੇ ਪਿੰਡ ਵੱਲੋਂ, ਆਲੇ ਦੁਆਲੇ ਇਲਾਕੇ ਦੀਆਂ ਸੰਗਤਾਂ ਵੱਲੋਂ, ਪੰਚਾਇਤ ਦੇ ਸਹਿਯੋਗ ਨਾਲ, ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਏ ਜਾਂਦੇ ਨੇ ਤੇ ਇਸ ਵਾਰ ਵੀ ਵੱਡੇ ਉਪਰਾਲੇ ਕੀਤੇ ਗਏ ਨੇ ਸਾਡੇ ਨਗਰ ਵੱਲੋਂ। ਚੌਥੇ ਸਾਲ ਤੇ 7 ਰੋਜ਼, 8 ਰੋਜ਼ ਜਾਣੀ ਲਗਾਤਾਰ ਸਾਡੇ ਪਿੰਡ ਵੱਲੋਂ ਲੰਗਰ ਇੱਥੇ ਚੱਲਦਾ ਵਾ। ਤੇ ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਨੇ, ਉਸ ਨੂੰ ਮੁੱਖ ਰੱਖ ਕੇ ਸੰਗਤ ਪੂਰੇ ਸ਼ਰਧਾ ਨਾਲ ਉੱਥੇ ਮੱਥਾ ਟੇਕਣ ਜਾਂਦੀ ਆ ਤੇ ਰਸਤੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤਾਂ ਲਈ ਲੰਗਰ ਦੇ ਉਪਰਾਲੇ ਕੀਤੇ ਜਾਂਦੇ ਨੇ ਤੇ ਸਾਡੇ ਨਗਰ ਵੱਲੋਂ ਵੀ ਇਹੀ ਉਪਰਾਲੇ ਕੀਤੇ ਗਏ ਨੇ। ਸੋ ਅਸੀਂ ਉਸ ਵਾਹਿਗੁਰੂ ਦਾ ਬਹੁਤ ਬਹੁਤ ਕੋਟਨ ਸ਼ੁਕਰਾਨਾ ਕਰਦੇ ਹਾਂ ਤੇ ਸਾਨੂੰ ਅੱਗੇ ਤੋਂ ਵੀ ਲੰਗਰ ਲਗਾਉਣ ਲਈ, ਚੰਗੇ ਉਪਰਾਲੇ ਕਰਨ ਲਈ ਚੰਗੀ ਸੁਮੱਤ ਬਖਸ਼ਣ।
ਕਦੋਂ ਤੱਕ ਲੰਗਰ ਚੱਲਣਗੇ ਵੀਰ ਜੀ?
ਇਹ ਲੰਗਰ ਜੀ ਆਪਣਾ ਕੱਲ ਨੂੰ ਆਖਰੀ ਦਿਨ ਆ ਜੀ ਆਪਣਾ ਇੱਥੇ।
ਸੰਗਤ ਜੀ ਆ ਜਾਓ, ਗਰਮਾ ਗਰਮ ਪ੍ਰਸਾਦੇ ਤੇ ਗਰਮਾ ਗਰਮ ਚਾਹ ਤੇ ਗਰਮਾ ਗਰਮ ਦਾਲ, ਗੁਰੂ ਦਾ ਲੰਗਰ ਚੱਲਦਾ ਜੀ। ਜ਼ਰੂਰ ਸੰਗਤ ਜੀ ਛਕ ਕੇ ਜਾਓ ਜੀ। ਹੋਰ ਭਰਿਆ।
ਸਾਡੇ ਨਾਲ ਨੇ ਪਿੰਡ ਭੱਠਲ ਦੇ ਸਰਪੰਚ ਪਰਮਿੰਦਰ ਸਿੰਘ ਜੀ। ਹਾਂਜੀ ਸਰਪੰਚ ਸਾਹਿਬ ਜੀ, ਲੰਗਰ ਲਗਾਏ ਗਏ ਨੇ ਸੰਗਤਾਂ ਦੇ ਵਾਸਤੇ, ਜੋ ਸ਼੍ਰੀ ਫਤਹਿਗੜ੍ਹ ਸਾਹਿਬ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਦੀ ਜੋ ਲਾਸਾਨੀ ਸ਼ਹਾਦਤ ਹੋਈ ਹੈ, ਉਸ ਨੂੰ ਸਿਜ਼ਦਾ ਕਰਨ ਵਾਸਤੇ ਜਾ ਰਹੇ ਨੇ। ਕੀ ਕਹੋਗੇ ਇਸ ਮੌਕੇ ਉੱਪਰ?
ਪਹਿਲਾਂ ਤਾਂ ਜੀ ਪ੍ਰੈਸ ਵਾਲੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡਾ ਇੱਥੇ ਕਵਰਿੰਗ ਕੀਤੀ ਹੈ ਜੀ। ਬਾਕੀ ਮਹਾਰਾਜ ਦੇ ਉਪਰਾਲੇ ਨਾਲ, ਗੁਰੂ ਮਹਾਰਾਜ ਦੇ ਉਪਰਾਲੇ ਨਾਲ 21 ਤਰੀਕ ਤੋਂ ਲੈ ਕੇ ਜੀ 28 ਤਰੀਕ ਤੱਕ ਲੰਗਰ ਲੱਗਦੇ ਨੇ ਜੀ, ਪਿੰਡ ਭੱਠਲਾਂ ਦੀ ਸੰਗਤ ਵੱਲੋਂ ਤੇ ਨਗਰ ਨਿਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਤੇ ਸਮੂਹ ਪੰਚਾਇਤ ਦੇ ਸਹਿਯੋਗ ਨਾਲ ਜੀ।
ਬਾਕੀ ਇਹ ਆ ਜੀ, ਜੋ ਵੀ ਸੰਗਤ ਜਾਂਦੀ ਆ, ਅਸੀਂ ਉਹਨਾਂ ਨੂੰ ਇੱਕ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਦੇ ਦਰਸ਼ਨਾਂ ਲਈ ਆਪਾਂ ਜਾਂਦੇ ਹਾਂ ਤੇ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਹ ਲੰਗਰ ਲੱਗਦੇ ਨੇ। ਅਸੀਂ ਇਹ ਤੁਹਾਨੂੰ ਸੰਗਤ ਨੂੰ ਇਹ ਅਪੀਲ ਦਿੰਦੇ ਹਾਂ, ਜੋ ਵੀ ਆਪਣੇ ਬੱਚੇ ਨੇ, ਆਪਾਂ ਉਹਨਾਂ ਨੂੰ ਬੱਚਿਆਂ ਬਾਰੇ, ਸ਼ਹੀਦੀ ਦਿਵਸ ਬਾਰੇ ਆਪਾਂ ਉਹਨਾਂ ਬੱਚਿਆਂ ਦੀ ਯਾਦ ਵਿੱਚ ਜਾਂਦੇ ਹਾਂ। ਜਦੋਂ ਆਪਾਂ ਬੱਚਿਆਂ ਨੂੰ ਇਸ ਗੁਰੂ ਦੇ ਜੋ ਸਾਸਤ ਕੀਤੀ ਆ, ਉਹਨਾਂ ਵਾਸਤੇ ਆਪਾਂ ਬੱਚਿਆਂ ਨੂੰ ਕੱਲੀ ਕੱਲੀ ਗੱਲ ਸਮਝਾਈਏ ਤਾਂ ਜੋ ਬੱਚੇ ਉਸ ਰਸਤੇ ਪਰ ਗੁਰੂ ਦੇ ਦਿੱਤੇ ਹੋਏ ਮਾਰਗ ਤੇ ਚੱਲਣ ਜੀ।
ਇੱਕ ਸਰਪੰਚ ਸਾਹਿਬ, ਜਦੋਂ ਆਪਾਂ ਦੇਖਦੇ ਹਾਂ ਸੜਕਾਂ ਦੇ ਉੱਪਰ ਜੋ ਨੌਜਵਾਨ ਨੇ ਟਰੈਕਟਰਾਂ ਰਾਹੀਂ ਜਾਂਦੇ ਨੇ, ਟਰਾਲੀਆਂ ਰਾਹੀਂ ਜਾਂਦੇ ਨੇ, ਹੁੱਲੜਬਾਜ਼ੀ ਕਰਦੇ ਨੇ ਕਈ ਨੌਜਵਾਨ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਵੀ ਇੱਥੇ ਰੋਡ ਤੇ ਦੇਖਦੇ ਹਾਂ ਜੀ, ਬਹੁਤ ਤੇਜ਼ ਆਪਣੇ ਟਰੈਕਟਰ ਲੈ ਕੇ ਜਾਂਦੇ ਨੇ, ਇੰਨੀ ਤੇਜ਼ ਜਾਂਦੇ ਨੇ ਕਿ ਮਹਾਰਾਜ ਨਾ ਕਰੇ ਜੇ ਕੋਈ ਘਟਨਾ ਹੋ ਜਾਵੇ ਤਾਂ ਉਹਦਾ ਰੁਕਣ ਯੋਗ ਨਹੀਂ ਹੋਊਗੀ। ਅਸੀਂ ਸੰਗਤ ਨੂੰ ਇਹੀ, ਜਿਹੜਾ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਇਹ ਸੰਦੇਸ਼ ਨਾਲ ਆ ਜੀ, ਜਦੋਂ ਵੀ ਆਪਾਂ ਟਰੈਕਟਰ ਤੇ ਜਾਂ ਟਰੈਲੀ ਤੇ ਜਾਂਦੇ ਹਾਂ ਤਾਂ ਗੱਡੀਆਂ ਤੇ ਜਾਂਦੇ ਹਾਂ ਤਾਂ ਥੋੜਾ ਜਿਹਾ ਸਲੋ, ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ, ਆਪਾਂ ਗੁਰੂ ਦੇ ਲੰਗਰਾਂ ਜਾਂ ਬਾਬਿਆਂ ਦੇ ਵਾਸਤੇ ਜਾਂਦੇ ਹਾਂ, ਆਪਾਂ ਉੱਥੇ ਥੋੜੀ ਜਿਹੀ ਸਲੋ ਸਪੀਡ ਤੇ ਜਾਈਏ, ਜੋ ਕਿ ਸੰਗਤ ਨੂੰ ਕੋਈ ਵੀ ਠੇਸ ਨਾ ਪਹੁੰਚੇ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਪ੍ਰਧਾਨ ਜੀ, ਪਿੰਡ ਭੱਠਲ ਦੀ ਸੰਗਤ ਵੱਲੋਂ, ਸਮੂਹ ਵਾਸੀਆਂ ਵੱਲੋਂ ਲੰਗਰ ਲਗਾਏ ਗਏ ਨੇ।
ਹਾਂਜੀ, ਹਾਂਜੀ।
ਜੋ ਸੰਗਤਾਂ ਸ਼੍ਰੀ ਫਤਹਿਗੜ੍ਹ ਸਾਹਿਬ ਨਤਮਸਤਕ ਹੋਣ ਜਾ ਰਹੀਆਂ ਨੇ, ਕੀ ਕਹੋਗੇ?
ਇਹ ਜੀ ਸਾਰੇ ਨਗਰ ਦੇ ਸਹਿਯੋਗ ਨਾਲ 21 ਤਰੀਕ ਤੋਂ 28 ਤਰੀਕ ਤੱਕ ਨੌਜਵਾਨਾਂ ਵੱਲੋਂ ਵੱਡੇ ਪੱਧਰ ਤੇ ਲੰਗਰ ਸੇਵਾ ਕੀਤੀ ਜਾਂਦੀ ਹੈ ਜੀ। ਤੇ ਸੰਗਤਾਂ ਨੂੰ ਉਪਦੇਸ਼ ਇਹੀ ਹੈ ਜੀ ਵੀ ਗੁਰੂ ਦੇ ਨਾਲ ਜੁੜੋ, ਨਾਮ ਜਪੋ ਤੇ ਗੁਰੂ ਘਰ ਦੀ ਸੇਵਾ ਵੱਲ ਧਿਆਨ ਦਿਓ।